ਤਾਂ ਲਗਾਤਾਰ ਤੁਸੀਂ ਜੁੜੇ ਹੋਏ ਹੋ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ ਕਾਂਗਰਸ ਪ੍ਰਧਾਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਉਹਨਾਂ ਨੂੰ ਆਪਣਾ ਫਲੈਟ ਖਾਲੀ ਕਰਨਾ ਹੋਏਗਾ। ਜੀ ਹਾਂ, ਉਹਨਾਂ ਨੂੰ ਆਪਣਾ ਸਰਕਾਰੀ ਫਲੈਟ ਜੋ ਹੈ ਖਾਲੀ ਕਰਨਾ ਹੋਏਗਾ। ਜੋ ਨੋਟਿਸ ਹੈ ਜਾਰੀ ਕਰ ਦਿੱਤਾ ਗਿਆ ਤੇ ਦੱਸ ਦਈਏ ਕਿ 15 ਦਿਨਾਂ ਦਾ ਜੋ ਹੈ ਨੋਟਿਸ ਪੀਰੀਅਡ ਹੁੰਦਾ ਹੈ, ਲੇਕਿਨ ਉਹਨਾਂ ਨੇ ਜੋ ਹੈ ਫਲੈਟ ਖਾਲੀ ਨਹੀਂ ਕੀਤਾ ਤੇ ਇਹ ਗੱਲਾਂ ਹੁਣ ਸਾਹਮਣੇ ਆ ਰਹੀਆਂ ਕਿ 160 ਗੁਣਾ ਜੋ ਕਿਰਾਇਆ ਹੈ ਉਹਨਾਂ ਨੂੰ ਹੁਣ ਅਦਾ ਕਰਨਾ ਪਏਗਾ। ਉੱਥੇ ਤੁਹਾਨੂੰ ਇੱਥੇ ਦੱਸ ਦਈਏ ਕਿ ਜਦੋਂ ਸੰਸਦ ਮੈਂਬਰ ਬਣ ਗਏ ਸੀ ਰਾਜਾ ਵੜਿੰਗ, ਉਸ ਤੋਂ ਬਾਅਦ ਉਹਨਾਂ ਨੇ ਵਿਧਾਇਕ ਪਦ ਤੋਂ ਜੋ ਹੈ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸਰਕਾਰੀ ਫਲੈਟ ਸੀ ਉਹ ਖਾਲੀ ਕਰਨਾ ਸੀ, ਪਰ ਹਜੇ ਤੱਕ ਉਹਨਾਂ ਨੇ ਫਲੈਟ ਖਾਲੀ ਨਹੀਂ ਕੀਤਾ। 15 ਦਿਨਾਂ ਦਾ ਉਹਨਾਂ ਨੂੰ ਨੋਟਿਸ ਪੀਰੀਅਡ ਦਿੱਤਾ ਗਿਆ ਸੀ, ਲੇਕਿਨ ਨੋਟਿਸ ਪੀਰੀਅਡ ਵੀ ਖਤਮ ਹੋ ਗਿਆ ਤੇ ਇਹ ਗੱਲਾਂ ਹੁਣ ਸਾਹਮਣੇ ਆ ਰਹੀਆਂ ਕਿ 160 ਗੁਣਾ ਕਿਰਾਇਆ ਜੋ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਅਦਾ ਕਰਨਾ ਪਏਗਾ। ਦੱਸ ਦਈਏ, ਵਿਧਾਨ ਸਭਾ ਦੇ ਮੈਂਬਰ ਹੋਣ ਦੇ ਨਾਤੇ ਪੰਜਾਬ ਸਰਕਾਰ ਨੇ ਰਾਜਾ ਵੜਿੰਗ ਨੂੰ ਸਰਕਾਰੀ ਫਲੈਟ ਅਲਾਟ ਕੀਤਾ ਸੀ, ਪਰ ਸੰਸਦ ਮੈਂਬਰ ਬਣਨ ਤੋਂ ਬਾਅਦ ਉਹਨਾਂ ਨੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਇਸ ਲਈ ਹੁਣ ਉਹਨਾਂ ਨੂੰ ਫਲੈਟ ਜੋ ਹੈ ਖਾਲੀ ਕਰਨਾ ਪਏਗਾ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਰਕਾਰੀ ਫਲੈਟ ਖਾਲੀ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਹੁਣ ਉਹਨਾਂ ਨੂੰ ਜੋ ਫਲੈਟ ਹੈ ਖਾਲੀ ਕਰਨਾ ਪਏਗਾ। ਨੋਟਿਸ ਜਾਰੀ ਹੋਣ ਤੋਂ 15 ਦਿਨ ਬਾਅਦ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਫਲੈਟ ਖਾਲੀ ਨਹੀਂ ਕੀਤਾ ਗਿਆ, ਜਦਕਿ ਹੁਣ ਜੋ ਨੋਟਿਸ ਪੀਰੀਅਡ ਹੈ ਉਹ ਵੀ ਖਤਮ ਹੋ ਗਿਆ ਹੈ। ਇੱਥੇ ਦੱਸ ਦਈਏ, ਵਿਧਾਇਕ ਦੇ ਜਾਣ ਤੋਂ ਬਾਅਦ 15 ਦਿਨਾਂ ਦੇ ਅੰਦਰ ਫਲੈਟ ਖਾਲੀ ਕਰਨਾ ਸੀ। ਨੋਟਿਸ ਦੀ ਮਿਆਦ ਖਤਮ ਹੋਣ ਤੋਂ ਬਾਅਦ 160 ਗੁਣਾ ਕਿਰਾਇਆ ਜੋ ਹੈ ਅਦਾ ਕਰਨਾ ਹੋਵੇਗਾ। ਹਾਲ ਹੀ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੁੱਦਾ ਵੀ ਜੋ ਹੈ ਸੰਸਦ ਦੇ ਵਿੱਚ ਉਠਾਇਆ ਸੀ। ਉਹਨਾਂ ਕਿਹਾ ਸੀ ਕਿ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਹੈ। ਸਿੱਧੂ ਮੂਸੇਵਾਲਾ ਇੱਕ ਮਸ਼ਹੂਰ ਕਲਾਕਾਰ ਸੀ, ਉਸ ਦਾ ਨਾਮ ਪੂਰੀ ਦੁਨੀਆ ਵਿੱਚ ਜਾਣਿਆ ਜਾਂਦਾ ਸੀ। ਇਸ ਲਈ ਸਿੱਧੂ ਮੂਸੇਵਾਲਾ ਦਾ ਗੀਤ ਹਰ ਤੀਜੇ ਦਿਨ ਟਾਈਮ ਸਕੁਏਅਰ ਦੇ ਉੱਤੇ ਜੋ ਹੈ ਚਲਾਇਆ ਜਾਂਦਾ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਹੁਣ ਜੋ ਨੋਟਿਸ ਜਾਰੀ ਕੀਤਾ ਗਿਆ, ਵੇਖਦੇ ਹਾਂ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਫਲੈਟ ਨੂੰ ਕਦੋਂ ਖਾਲੀ ਕਰਦੇ ਨੇ ਤੇ 160 ਗੁਣਾ ਕਿਰਾਇਆ ਜੋ ਹੈ ਉਹ ਅਦਾ ਕਰਨਗੇ ਜਾਂ ਫਿਰ ਨਹੀਂ। ਤਾਂ ਲਗਾਤਾਰ ਤੁਸੀਂ ਜੁੜੇ ਹੋਏ ਹੋ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ ਕਾਂਗਰਸ ਪ੍ਰਧਾਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਉਹਨਾਂ ਨੂੰ ਆਪਣਾ ਫਲੈਟ ਖਾਲੀ ਕਰਨਾ ਹੋਏਗਾ। ਜੀ ਹਾਂ, ਉਹਨਾਂ ਨੂੰ ਆਪਣਾ ਸਰਕਾਰੀ ਫਲੈਟ ਜੋ ਹੈ ਖਾਲੀ ਕਰਨਾ ਹੋਏਗਾ। ਜੋ ਨੋਟਿਸ ਹੈ ਜਾਰੀ ਕਰ ਦਿੱਤਾ ਗਿਆ ਤੇ ਦੱਸ ਦਈਏ ਕਿ 15 ਦਿਨਾਂ ਦਾ ਜੋ ਹੈ ਨੋਟਿਸ ਪੀਰੀਅਡ ਹੁੰਦਾ ਹੈ, ਲੇਕਿਨ ਉਹਨਾਂ ਨੇ ਜੋ ਹੈ ਫਲੈਟ ਖਾਲੀ ਨਹੀਂ ਕੀਤਾ ਤੇ ਇਹ ਗੱਲਾਂ ਹੁਣ ਸਾਹਮਣੇ ਆ ਰਹੀਆਂ ਕਿ 160 ਗੁਣਾ ਜੋ ਕਿਰਾਇਆ ਹੈ ਉਹਨਾਂ ਨੂੰ ਹੁਣ ਅਦਾ ਕਰਨਾ ਪਏਗਾ। ਉੱਥੇ ਤੁਹਾਨੂੰ ਇੱਥੇ ਦੱਸ ਦਈਏ ਕਿ ਜਦੋਂ ਸੰਸਦ ਮੈਂਬਰ ਬਣ ਗਏ ਸੀ ਰਾਜਾ ਵੜਿੰਗ, ਉਸ ਤੋਂ ਬਾਅਦ ਉਹਨਾਂ ਨੇ ਵਿਧਾਇਕ ਪਦ ਤੋਂ ਜੋ ਹੈ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸਰਕਾਰੀ ਫਲੈਟ ਸੀ ਉਹ ਖਾਲੀ ਕਰਨਾ ਸੀ, ਪਰ ਹਜੇ ਤੱਕ ਉਹਨਾਂ ਨੇ ਫਲੈਟ ਖਾਲੀ ਨਹੀਂ ਕੀਤਾ। 15 ਦਿਨਾਂ ਦਾ ਉਹਨਾਂ ਨੂੰ ਨੋਟਿਸ ਪੀਰੀਅਡ ਦਿੱਤਾ ਗਿਆ ਸੀ, ਲੇਕਿਨ ਨੋਟਿਸ ਪੀਰੀਅਡ ਵੀ ਖਤਮ ਹੋ ਗਿਆ ਤੇ ਇਹ ਗੱਲਾਂ ਹੁਣ ਸਾਹਮਣੇ ਆ ਰਹੀਆਂ ਕਿ 160 ਗੁਣਾ ਕਿਰਾਇਆ ਜੋ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਅਦਾ ਕਰਨਾ ਪਏਗਾ। ਦੱਸ ਦਈਏ, ਵਿਧਾਨ ਸਭਾ ਦੇ ਮੈਂਬਰ ਹੋਣ ਦੇ ਨਾਤੇ ਪੰਜਾਬ ਸਰਕਾਰ ਨੇ ਰਾਜਾ ਵੜਿੰਗ ਨੂੰ ਸਰਕਾਰੀ ਫਲੈਟ ਅਲਾਟ ਕੀਤਾ ਸੀ, ਪਰ ਸੰਸਦ ਮੈਂਬਰ ਬਣਨ ਤੋਂ ਬਾਅਦ ਉਹਨਾਂ ਨੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਇਸ ਲਈ ਹੁਣ ਉਹਨਾਂ ਨੂੰ ਫਲੈਟ ਜੋ ਹੈ ਖਾਲੀ ਕਰਨਾ ਪਏਗਾ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਰਕਾਰੀ ਫਲੈਟ ਖਾਲੀ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ।
ਹੁਣ ਉਹਨਾਂ ਨੂੰ ਜੋ ਫਲੈਟ ਹੈ ਖਾਲੀ ਕਰਨਾ ਪਏਗਾ। ਨੋਟਿਸ ਜਾਰੀ ਹੋਣ ਤੋਂ 15 ਦਿਨ ਬਾਅਦ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਫਲੈਟ ਖਾਲੀ ਨਹੀਂ ਕੀਤਾ ਗਿਆ, ਜਦਕਿ ਹੁਣ ਜੋ ਨੋਟਿਸ ਪੀਰੀਅਡ ਹੈ ਉਹ ਵੀ ਖਤਮ ਹੋ ਗਿਆ ਹੈ। ਇੱਥੇ ਦੱਸ ਦਈਏ, ਵਿਧਾਇਕ ਦੇ ਜਾਣ ਤੋਂ ਬਾਅਦ 15 ਦਿਨਾਂ ਦੇ ਅੰਦਰ ਫਲੈਟ ਖਾਲੀ ਕਰਨਾ ਸੀ। ਨੋਟਿਸ ਦੀ ਮਿਆਦ ਖਤਮ ਹੋਣ ਤੋਂ ਬਾਅਦ 160 ਗੁਣਾ ਕਿਰਾਇਆ ਜੋ ਹੈ ਅਦਾ ਕਰਨਾ ਹੋਵੇਗਾ। ਹਾਲ ਹੀ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੁੱਦਾ ਵੀ ਜੋ ਹੈ ਸੰਸਦ ਦੇ ਵਿੱਚ ਉਠਾਇਆ ਸੀ। ਉਹਨਾਂ ਕਿਹਾ ਸੀ ਕਿ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਹੈ। ਸਿੱਧੂ ਮੂਸੇਵਾਲਾ ਇੱਕ ਮਸ਼ਹੂਰ ਕਲਾਕਾਰ ਸੀ, ਉਸ ਦਾ ਨਾਮ ਪੂਰੀ ਦੁਨੀਆ ਵਿੱਚ ਜਾਣਿਆ ਜਾਂਦਾ ਸੀ। ਇਸ ਲਈ ਸਿੱਧੂ ਮੂਸੇਵਾਲਾ ਦਾ ਗੀਤ ਹਰ ਤੀਜੇ ਦਿਨ ਟਾਈਮ ਸਕੁਏਅਰ ਦੇ ਉੱਤੇ ਜੋ ਹੈ ਚਲਾਇਆ ਜਾਂਦਾ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਹੁਣ ਜੋ ਨੋਟਿਸ ਜਾਰੀ ਕੀਤਾ ਗਿਆ, ਵੇਖਦੇ ਹਾਂ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਫਲੈਟ ਨੂੰ ਕਦੋਂ ਖਾਲੀ ਕਰਦੇ ਨੇ ਤੇ 160 ਗੁਣਾ ਕਿਰਾਇਆ ਜੋ ਹੈ ਉਹ ਅਦਾ ਕਰਨਗੇ ਜਾਂ ਫਿਰ ਨਹੀਂ।